ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANE ਵਾਲਾ। ਅੱਜ ਮੈਂ ਪਹੁੰਚਿਆ ਹੋਇਆ ਪਿੰਡ ਮੱਤੜ ਉਤਾੜ। ਮੱਤੜ ਉਤਾੜ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਜਿੱਥੇ ਅੱਜ ਬਾਬਾ ਚਿਰਾਗ ਸ਼ਾਹ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ। ਇਹ ਮੇਲਾ ਇਹ ਸਾਲ ਕਰਵਾਇਆ ਜਾਂਦਾ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ। ਆਓ ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ ਮੇਲੇ ਦੇ ਰੰਗ ਢੰਗ ਤੇ ਕਬੱਡੀ ਦਾ ਵੀ ਬਹੁਤ ਤਗੜਾ ਸ਼ੋਅ ਮੈਚ ਹੋਣਾ, ਉਹਨਾਂ ਦੀਆਂ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਕਬੱਡੀ ਦੇ ਖਿਡਾਰੀਆਂ ਦੀਆਂ, ਕਬੱਡੀ ਦੇ ਪਲੇਅਰ ਵੀ ਤੁਹਾਨੂੰ ਦਿਖਾਵਾਂਗੇ ਤੇ ਸ਼ਰੀਫ ਦਿਲਦਾਰ ਦਾ ਖੁੱਲ੍ਹਾ ਅਖਾੜਾ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾ ਰਹੇ ਆ। ਤੇ ਬਾਬਾ ਜੀ ਦੇ ਜਗ੍ਹਾ ਦੇ ਉੱਪਰ ਮੇਲਾ ਲੱਗਿਆ ਹੋਇਆ, ਸੰਗਤ ਆਈ ਆ, ਉਹਨਾਂ ਦੇ ਦਰਸ਼ਨ ਵੀ ਕਰਵਾਉਣੇ ਆ। ਆਓ ਦੋਸਤੋ, ਅੱਗੇ ਆਪਾਂ ਮਿਲਦੇ ਆ।
ਹੁਣ ਮੂੰਹ ਬੰਦ ਰੱਖੀ ਨਾ ਰੱਖੀ ਖੋਲੀ।
ਆਓ ਦੋਸਤੋ, ਇਧਰਲੇ ਪਾਸੇ ਸੰਗਤ ਆਪਾਂ ਦੇਖ ਰਹੇ ਆ ਵੀ ਆਨੰਦ ਮਾਣ ਰਹੀ ਆ ਮੇਲੇ ਦਾ ਤੇ ਗੁਰੂ ਕਾ ਲੰਗਰ ਵੀ ਅਟੁੱਟ ਵਰਤ ਰਿਹਾ ਗਾ। ਲੰਗਰ ਚੌਲਾਂ ਦਾ ਵੀ ਅਟੁੱਟ ਵਰਤ ਰਿਹਾ, ਪ੍ਰਸ਼ਾਦੇ ਦਾ ਵੀ ਲੰਗਰ ਅਟੁੱਟ ਵਰਤ ਰਿਹਾ, ਜਿੱਥੇ ਦਾਲ ਤੇ ਮਟਰ ਪਨੀਰ ਦੀ ਜਿਹੜੀ ਸਬਜ਼ੀ ਚੱਲ ਰਹੀ ਆ। ਪਰਲੇ ਪਾਸੇ ਆਪਾਂ ਦੇਖੀਏ ਤੇ ਚੌਲਾਂ ਦਾ ਖੁੱਲ੍ਹਾ ਲੰਗਰ ਚੱਲ ਰਿਹਾ। ਤੇ ਇਹ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਸੰਗਤ ਬਹੁਤ ਦੂਰੋਂ ਦੂਰੋਂ ਇਸ ਮੇਲੇ ਤੇ ਆਉਂਦੀ ਆ। ਪਰਲੀ ਸਾਈਡ ਆਪਾਂ ਦੇਖੀਏ ਤੇ ਬਾਜ਼ਾਰ ਲੱਗਿਆ ਹੋਇਆ ਗਾ ਤੇ ਬਾਜ਼ਾਰ ਦੇ ਵਿੱਚ ਮਾਈਆਂ ਬੀਬੀਆਂ ਆਪਣੀਆਂ ਜਿਹੜੀਆਂ ਸ਼ਾਪਿੰਗ ਕਰ ਰਹੀਆਂ, ਸਾਡੀਆਂ ਸਤਿਕਾਰਯੋਗ ਭੈਣਾਂ ਵੀ ਜਿਹੜੀਆਂ ਸ਼ਾਪਿੰਗ ਕਰ ਰਹੀਆਂ ਮੇਲੇ ਤੇ, ਤੇ ਮੇਲੇ ਦਾ ਆਨੰਦ ਮਾਣ ਰਹੀ ਆ ਸੰਗਤ। ਉਧਰਲੇ ਪਾਸੇ ਆਪਾਂ ਜਾ ਕੇ ਦੇਖੀਏ ਤਾਂ ਦੋਸਤੋ, ਅਖਾੜੇ ਦਾ ਆਨੰਦ ਜਿਹੜਾ ਮਾਣ ਰਹੇ ਆ ਦਰਸ਼ਕ ਵੀਰ ਆਪਣੇ, ਸਰੋਤੇ ਪਹੁੰਚੇ ਆ ਸ਼ਰੀਫ ਦਿਲਦਾਰ ਸੁਣਨ ਦੇ ਲਈ। ਉਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ ਖੁੱਲ੍ਹੇ ਅਖਾੜੇ ਦਾ ਰੰਗ। ਤੇ ਆਹ ਦੇਖੋ ਜੀ ਜਗ੍ਹਾ ਬਾਬਾ ਜੀ ਦੀ, ਬਾਬਾ ਚਿਰਾਗ ਸ਼ਾਹ ਜੀ ਦੀ ਜਗ੍ਹਾ। ਬਹੁਤ ਵਧੀਆ ਜਿਹੜਾ ਬਾਬਾ ਚਿਰਾਗ ਸ਼ਾਹ ਜੀ ਦੀ ਜਗ੍ਹਾ ਬਣੀ ਹੋਈ ਆ ਤੇ ਸੰਗਤ ਦੂਰੋਂ ਦੂਰੋਂ ਆਉਂਦੀ ਆ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਆ। ਲਓ ਜੀ, ਠੰਡੇ ਮਿੱਠੇ ਜਲ ਦੀ ਛਬੀਲ ਵੀ ਚੱਲ ਰਹੀ ਆ।
ਹੁਣ ਬੰਦ ਰੱਖੀ ਨਾ ਰੱਖੀ ਖੋਲੀ। ਉਹ ਕਈ ਵਾਰੀ
ਲਓ ਜੀ, ਮੇਲੇ ਦੇ ਵਿੱਚ ਆਪਣੇ ਬਾਈ ਸੁੱਖ ਸੰਧੂ ਵਰਗੇ ਆਨੰਦ ਮਾਣ ਰਹੇ ਆਪਣੇ ਸਾਥੀਆਂ ਦੇ ਨਾਲ। ਬਹੁਤ ਵਧੀਆ ਮੇਲਾ ਕਰਾਉਂਦੇ ਆ ਭਰਾ ਆਪਣੇ ਤੇ ਗੱਲਬਾਤ ਹੁੰਦੀ ਆ ਵੱਡੀ ਇਸ ਮੇਲੇ ਤੇ।
ਰੱਖੂ ਬਣਾ ਕੇ ਰਾਣੀ।
ਕਬੱਡੀ ਦੇ ਪਲੇਅਰ ਵੀ ਟੌਪ ਦੇ ਆਏ ਹੋਏ ਆ।
ਮਿੱਠਾ ਮਿੱਠਾ ਬੋਲ ਤੋਂ ਬਾਅਦ ਤੂੰ ਕੀਤੇ ਘਾਰੇ ਜਾ ਮੇਰੇ ਵੇ ਲੋਕ ਸਾਰੇ ਤੈਨੂੰ ਚੁੰਡੇ ਲੱਗਦੇ ਐ।
ਓ ਮੇਰੇ ਵੱਲੋਂ ਨਹੀਂ ਸ਼ੁਰੂਆਤਾਂ ਪਹਿਲਾਂ ਇੱਧਰੋਂ ਹੋਈਆਂ ਨੇ। ਓ ਨਿਆਣੇ ਜੰਮਣਾ ਬਹੁਤ ਗਈਆਂ ਖੁਸ਼ੀਆਂ ਖੋਹੀਆਂ ਨੇ। ਓ ਮੇਰੇ ਵੱਲੋਂ ਨਹੀਂ ਸ਼ੁਰੂਆਤਾਂ ਪਹਿਲਾਂ ਇੱਧਰੋਂ ਹੋਈਆਂ ਨੇ। ਓ ਬੱਚੇ ਜੰਮਣ ਬਹੁਤ ਗਈਆਂ ਖੁਸ਼ੀਆਂ ਹੋਈਆਂ ਨੇ। ਤੂੰ ਬੱਚਿਆਂ ਦੇ ਨਾਲ ਮੋਹ ਵਧਾ ਗਈ। ਓ ਪਤਾ ਨਹੀਂ ਕੀ ਤੈਨੂੰ ਹੋ ਗਿਆ, ਤੂੰ ਤਾਂ ਭੇਸ ਵਟਾ ਗਈ ਨੀ। ਓ ਪਤਾ ਨਹੀਂ ਕੀ ਤੈਨੂੰ ਹੋ ਗਿਆ, ਤੂੰ ਤਾਂ ਰੰਗ ਵਟਾ ਗਈ ਨੀ। ਨੀ ਤੂੰ ਵੀ ਸਾਲੇ ਦੀ ਤੁਸੀਂ ਤੁਸੀਂ ਤੋਂ ਤੂੰ ਤੇ ਆ ਗਈ ਨੀ। ਹਾਂ, ਤੂੰ ਵੀ ਸਾਲੇ ਦੀ ਤੁਸੀਂ ਤੁਸੀਂ ਤੋਂ, ਤੂੰ ਵੀ ਸਾਲੇ ਦੀ ਤੁਸੀਂ ਤੁਸੀਂ ਤੋਂ, ਤੂੰ ਵੀ ਸਾਲੇ ਦੀ ਤੁਸੀਂ ਤੁਸੀਂ ਤੋਂ, ਤੂੰ ਤੇ ਆ ਗਈ ਨੀ। ਹਾਏ ਆ ਜਾ।
ਮੇਰੇ ਪੇਕਿਆਂ ਦੀ ਤੂੰ ਇੱਜ਼ਤ ਢੋਲਾ ਕਰਦਾ ਬਾਹਲੀ ਸੀ। ਜੇ ਅੱਕਣਾ ਸੀ ਵੇ ਮੈਥੋਂ ਵਿਆਹ ਦੀ ਕਾਹਦੀ ਕਾਹਲੀ ਸੀ। ਮੇਰੇ ਪੇਕਿਆਂ ਦੀ ਤੂੰ ਇੱਜ਼ਤ ਢੋਲਾ ਕਰਦਾ ਬਾਹਲੀ ਸੀ। ਜੇ ਅੱਕਣਾ ਸੀ ਵੇ ਮੈਥੋਂ ਵਿਆਹ ਦੀ ਕਾਹਦੀ ਕਾਹਲੀ ਸੀ। ਸ਼ਰੀਫ ਵੇ ਐਂ ਕਿਉਂ ਕਰੇ ਦਿਲਦਾਰਾ, ਇੰਜ ਹੋਣਾ ਵੇ ਨਹੀਂ ਗੁਜ਼ਾਰਾ। ਸ਼ਰੀਫ ਵੇ ਐਂ ਕਿਉਂ ਕਰੇ ਦਿਲਦਾਰਾ, ਇੰਜ ਹੋਣਾ ਵੇ ਨਹੀਂ ਗੁਜ਼ਾਰਾ। ਵੀਰ ਮੇਰੇ ਸੀ ਸਾਊ, ਵੀਰ ਮੇਰੇ ਸੀ ਸਾਊ, ਹੁਣ ਤੈਨੂੰ ਗੁੰਡੇ ਲੱਗਦੇ ਆ। ਹੁਣ ਕਿਉਂ ਮੇਰੀਆਂ ਜ਼ੁਲਫਾਂ ਤੈਨੂੰ, ਹੁਣ ਕਿਉਂ ਮੇਰੀਆਂ ਜ਼ੁਲਫਾਂ ਤੈਨੂੰ, ਹੁਣ ਕਿਉਂ ਮੇਰੀਆਂ ਜ਼ੁਲਫਾਂ ਤੈਨੂੰ ਜੁੰਡੇ ਲੱਗਦੇ ਆ।
ਮੇਰੇ ਖਿਆਲ ਅੱਜ ਕੋਈ ਕਮੇਟੀ ਦਾ ਨਾਂ ਹੀ ਨਹੀਂ ਬੋਲਿਆ ਹਨਾ ਓਏ। ਕੀ ਬੋਲਦਾ? ਕਮੇਟੀ ਦਾ ਕੋ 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 ਫਟਾਫਟ ਛੇਤੀ ਕਰ, ਅਗਲਾ ਗਾਣਾ ਸ਼ੁਰੂ।
ਜੀ। ਸੋ ਇੱਕ ਪ੍ਰਬੰਧਕ ਕਮੇਟੀ ਵੱਲੋਂ ਸਪੈਸ਼ਲ ਅਨਾਉਂਸਮੈਂਟ ਹੈ ਜੀ। ਕਹਿੰਦੇ ਜਿਹੜੇ ਮੋਟਰਸਾਈਕਲ, ਸਕੂਟਰ ਰਾਸਤੇ ਦੇ ਵਿੱਚ ਖੜੇ ਆ, ਉਹ ਪਲੀਜ਼ ਸਾਈਡ ਤੇ ਕਰ ਲਓ ਤਾਂ ਬਹੁਤ ਮਿਹਰਬਾਨੀ। ਜਿੰਨੇ ਵੀ ਸਕੂਟਰ, ਮੋਟਰਸਾਈਕਲ ਰਾਸਤੇ ਦੇ ਵਿੱਚ ਖੜੇ ਆ, ਉਹ ਪਲੀਜ਼ ਸਾਈਡ ਤੇ ਕਰ ਲਓ ਤਾਂ ਮਿਹਰਬਾਨੀ। ਜੀ, ਇੱਕ ਬੇਨਤੀ ਹੈ ਜੀ ਭਾਜੀ, ਇੱਕ ਸੇਵਾਦਾਰਾਂ ਨੂੰ ਕਹਿ ਕੇ ਥੋੜ੍ਹਾ ਜਿਹਾ ਪਾਣੀ ਮੁੰਡਿਆਂ ਨੂੰ ਠੰਡਾ ਮੰਗਾ ਦਿਓ ਤਾਂ ਬਹੁਤ ਮਿਹਰਬਾਨੀ। ਬਹੁਤ ਬਹੁਤ ਧੰਨਵਾਦ ਹੈ ਜੀ, ਦਿਲੋਂ ਧੰਨਵਾਦ ਕਰਦੇ ਹਾਂ, ਰਿਸਪੈਕਟ। ਰਛਪਾਲ ਸਿੰਘ ਜੀ ਵਿਰਕ ਕਰਕਾਦੀ, ਨਿਸ਼ਾਨ ਕਾਰ ਬਾਜ਼ਾਰ ਗੁਰੂ ਹਰਸਹਾਏ, ਪਿੰਦਰ ਸਰਪੰਚ ਢਿੱਲੋਂ ਮਹੰਤਾ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ। ਬਹੁਤ ਪਿਆਰੇ ਬਾਈ ਜੀ ਉਹਨਾਂ ਦੇ ਮਿੱਤਰ ਨੇ।
ਔਰ ਹੈਪੀ ਸੰਧੂ ਯੂਕੇ।
ਮੇਲੇ ਦੇ ਵਿੱਚ
ਮੁਖਤਿਆਰ ਸਿੰਘ ਜੀ ਸਰਪੰਚ ਬਸਤੀ
ਕੁਲਫੀਆਂ ਦਾ ਨਜ਼ਾਰਾ ਆਨੰਦ ਮਾਣਦੇ ਹੋਏ, ਨਾਲ ਕੁਲਫੀਆਂ ਤੇ ਨਾਲ ਮਿਲਕ ਬਦਾਮ।
ਨਿਰਮਲ ਬੋਪਰ ਹੈ, ਇਹਨਾਂ ਦਾ ਵੀ ਧੰਨਵਾਦ ਹੈ ਭਰਾਵਾਂ ਦਾ। ਗੁਰਭੇਜ ਬੋਪਰ, ਕਰਨੈਲ ਸਿੰਘ ਮੈਂਬਰ ਮੱਤੜ ਉਤਾੜ, ਕੁਲਦੀਪ ਬੇਟੂ ਕਦੀਮ, ਇਹਨਾਂ ਵੱਲੋਂ 200 ਰੁਪਏ ਦਾ ਮਾਣ ਹੈ।
ਸ਼ਿਕੰਜਵੀ।
ਔਰ ਸੁਸ਼ਨ ਭਾਜੀ, ਇਹਨਾਂ ਵੱਲੋਂ 100 ਰੁਪਏ ਦਾ ਮਾਣ ਹੈ।
ਸ਼ਿਕੰਜਵੀ ਸੋਡਾ।
ਔਰ ਸੁੱਖ ਸੰਧੂ। ਆਓ ਇੱਕ ਵਾਰ ਫੇਰ।
ਲੈ ਵੀ ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।
ਉਹੀ ਆਵਾਜ਼, ਉਹੀ ਅੰਦਾਜ਼, ਇੰਟਰਨੈਸ਼ਨਲ ਸਿੰਗਰ।